ਲਓ ਜੀ, 150 150, 150, 150, 150। ਉਹ ਜਿਹੜੇ ਬਾਜ਼ਾਰ 'ਚ ਮਿਲਦੇ ਰੈਡੀਮੇਡ ਪਲਾਜੋ ਸੂਟ 8-800 ਰੁਪਏ 'ਚ, Matu Shree Dastar ਬਾਘੇ ਪੁਰਾਣੇ ਆ ਜਾਓ, ਲੈ ਜਾਓ 150 ਰੁਪਏ 'ਚ।
ਸਾਈਜ਼ ਸਾਰੇ, ਰੰਗ ਸਾਰੇ, ਡਿਜ਼ਾਈਨ ਵੱਖਰੋ ਵੱਖੀ। 150, 150, 150। ਚੱਕੋ ਜੀ 50 ਰੁਪਏ ਦਾ ਦੁਪੱਟਾ ਕਾਟਨ ਦਾ, ਕਾਟਨ ਦਾ ਦੁਪੱਟਾ 50 ਰੁਪਏ ਦਾ। ਰੰਗ ਡਿਜ਼ਾਈਨ ਬਹੁਤ ਹੈ।
ਹੁਣ ਆ ਵੀ ਚੈੱਕ ਕਰ ਲਓ ਜੀ, ਉਹ ਫਾਇਦੇ ਇਕੱਲੇ ਸੂਟਾਂ 'ਚ ਨਹੀਂ ਕਰਨੇ। ਆਹ ਦੇਖੋ ਡਬਲ ਬੈੱਡ ਦੀਆਂ ਚਾਦਰਾਂ ਸਰਾਣੇ ਕਵਰ ਨਾਲ, ਬਾਜ਼ਾਰ ਦਾ ਰੇਟ 1000 ਰੁਪਈਆ, ਸਾਡੇ ਕੋਲ ਆ ਜਾਓ 1000 ਵਾਲੀ ਬੈੱਡ ਸ਼ੀਟ ਸਿਰਫ 250 ਰੁਪਏ 'ਚ ਲੈ ਜਾਓ। ਆਹ ਦੇਖੋ ਜੀ, ਜਿਹੜਾ 500 ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ, ਸਾਡੇ ਕੋਲ ਆ ਜਾਓ 500 ਵਾਲਾ ਸੂਟ ਲੈ ਜਾਓ 200 ਰੁਪਏ ਦਾ ਸੂਟ।
ਚੱਕੋ ਜੀ ਕਾਟਨ ਦੇ ਸੂਟ, ਮੈਚਿੰਗ ਵਾਲੇ ਸੂਟ ਨਾਲ ਦੁਪੱਟੇ ਲਾ ਕੇ, ਜਿਹੜੇ ਬਾਜ਼ਾਰਾਂ 'ਚ 500-500 ਰੁਪਏ ਦਾ ਦਿੰਦੇ ਆ, ਅਸੀਂ ਦੇਣੇ ਆ 500 ਰੁਪਏ ਦੇ ਦੋ ਸੂਟ।
ਜਿਹੜਾ ਬਾਜ਼ਾਰ 'ਚ ਤੁਸੀਂ ਜਾ ਕੇ 50,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ ਵਿਆਹਾਂ ਸ਼ਾਦੀਆਂ ਵਾਲਾ ਦਾਜਵਰੀ ਵਾਲਾ ਕੱਪੜਾ 20,000 'ਚ ਲੈ ਜਾਓ। ਹੋਰ ਫਾਇਦਾ ਤੁਹਾਡਾ ਕਰ ਦਿੰਦੇ ਆ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੋਂ ਤੁਹਾਨੂੰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਚਾਰੇ ਪਾਸੇ ਕੈਮਰਾ ਘੁਮਾ ਦਿਓ, ਲੋਕ ਤਾਂ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਓਏ ਹਰ ਕਿਸੇ ਦਾ ਫਾਇਦਾ ਹੋ ਰਿਹਾ ਆ, ਓਏ ਕੁੜੀਆਂ ਚਿੜੀਆਂ ਦਾ ਫਾਇਦਾ ਹੋ ਰਿਹਾ ਆ, ਮਿਡਲ ਕਲਾਸ ਦਾ ਫਾਇਦਾ ਹੋ ਰਿਹਾ ਆ। ਆ ਵੀ 650 ਚ ਲੈ ਜਾਓ, ਆ ਵੀ ਦੇਖੋ 650 ਚ।
ਜੀ ਰਾਮ ਟੈਕਸ ਦੇ ਬੇਸ ਹੈ, ਗੰਗਾ ਦੇ ਬੇਸ ਹੈ, ਦੁਪੱਟੇ ਪਿਓਰ ਚਨੌਣ ਦੇ ਲੱਗੇ ਆ। ਚੈੱਕ ਕਰੀ ਚੱਲੋ ਵਰਕ ਦੇ ਵਿੱਚ, ਚਾਹੇ party wear suit, designer suit, college school ਟੀਚਰਾਂ ਵਾਲੇ ਸੂਟ, ਓਏ ਦਾਜਵਰੀਆਂ ਵਾਲੇ ਸੂਟ 3-3 ਹਜ਼ਾਰ ਵਾਲੇ 15-1500 ਰੁਪਏ ਚ ਕਰਤੇ।
ਲਓ ਜੀ, 150 150, 150, 150, 150। ਉਹ ਜਿਹੜੇ ਬਾਜ਼ਾਰ 'ਚ ਮਿਲਦੇ ਰੈਡੀਮੇਡ ਪਲਾਜੋ ਸੂਟ 8-800 ਰੁਪਏ 'ਚ, Matu Shree Dastar ਬਾਘੇ ਪੁਰਾਣੇ ਆ ਜਾਓ, ਲੈ ਜਾਓ 150 ਰੁਪਏ 'ਚ। ਉਹ ਫੁੱਲ ਗਰੰਟੀ ਦਿੰਨੇ ਆ, ਬਾਜ਼ਾਰ ਦਾ ਰੇਟ 600-700। ਦੇਖੋ ਰੰਗ ਡਿਜ਼ਾਈਨ।
150 ਰੁਪਏ 'ਚ ਰੰਗ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਜਾਓ। ਬਹੁਤ ਵੱਡੀ ਆਫਰ ਲਾਤੀ ਜੀ 150-150 ਰੁਪਏ 'ਚ। ਸਾਈਜ਼ ਸਾਰੇ, ਰੰਗ ਸਾਰੇ, ਡਿਜ਼ਾਈਨ ਵੱਖਰੋ ਵੱਖੀ। 150, 150, 150, 150 ਰੁਪਿਆ।
ਆਹ ਦੇਖੋ ਜੀ, ਫੋਟੋਆਂ ਵਾਲੇ ਪੀਸ ਦੇ ਰਹੇ ਆ, ਮਾਡਲ ਵਾਲੇ ਪੀਸ ਦੇ ਰਹੇ ਆ, ਬੁਟੀਕਾਂ ਵਾਲੇ ਪੀਸ ਦੇ ਰਹੇ ਆ। ਉਹ ਲੁੱਟਾਂ ਜਮਾਂ ਹੀ ਬੰਦ ਕਰਤੀਆਂ, ਸਾਈਜ਼ ਵੀ ਸਾਰੇ ਦੇ ਰਹੇ ਆ। 800, 900, 600, 700 ਖਰਚਣ ਦੀ ਲੋੜ ਹੀ ਨਹੀਂ, ਲੈ ਜਾਓ 150 ਰੁਪਏ 'ਚ, 150 ਰੁਪਏ 'ਚ, 150 ਰੁਪਏ 'ਚ।
ਚੱਕੋ ਜੀ 50 ਰੁਪਏ ਦਾ ਦੁਪੱਟਾ ਕਾਟਨ ਦਾ, ਕਾਟਨ ਦਾ ਦੁਪੱਟਾ 50 ਰੁਪਏ ਦਾ। ਰੰਗ ਡਿਜ਼ਾਈਨ ਬਹੁਤ ਹੈ, ਕਲਰ ਬਹੁਤ ਹੈ, ਜਿੰਨੇ ਮਰਜ਼ੀ ਲੈ ਜਾਓ। 200-200 ਰੁਪਏ ਬਾਜ਼ਾਰਾਂ 'ਚ ਵਿਕਣ ਵਾਲਾ, 150-150 ਰੁਪਏ ਵਿਕਣ ਵਾਲਾ ਕਰਤਾ 50 ਰੁਪਏ। 50 ਰੁਪਏ ਦਾ ਇੱਕ, 200 ਰੁਪਏ ਦੇ ਚਾਰ ਦੁਪੱਟੇ ਕਾਟਨ ਦੇ।
ਦੇਖੋ ਜੀ, ਗੱਲ ਇੱਥੇ ਨਹੀਂ ਮੁੱਕਣੀ, ਰੱਖੜੀ ਦਾ ਤਿਉਹਾਰ ਆ ਗਿਆ। ਉਹ ਜਿਨ੍ਹਾਂ ਨੇ ਲੈਣਾ ਦੇਣ ਲੈਣ ਲਈ ਕੱਪੜਾ, ਗਿਫਟ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਲੈਣਾ ਦਾਜ ਲਈ ਕੱਪੜਾ, ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ। ਆਹ ਦੇਖੋ ਜੀ, ਜਿਹੜਾ 500 ਰੁਪਏ ਦਾ ਸੂਟ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ, ਸਾਡੇ ਕੋਲ ਆ ਜਾਓ, 500 ਵਾਲਾ ਸੂਟ ਲੈ ਜਾਓ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ ਜੀ, 200 ਰੁਪਏ ਦਾ ਸੂਟ। ਉਹ ਦੇਖੋ ਦੁਪੱਟੇ ਨਾਲ ਦੇ ਰਹੇ ਆ। ਉਹ ਆ ਵੀ ਚੈੱਕ ਕਰ ਲਓ, ਰੇਟ ਵੀ ਲਿਖ ਲਿਖ ਕੇ ਲਾ ਰਹੇ ਆ, ਝੂਠ ਬੋਲਦੇ ਕੋਈ ਨਹੀਂ, ਹਰ ਕਿਸੇ ਦਾ ਫਾਇਦਾ। ਲੈ ਜਾਓ 5-500 ਵਾਲੇ 200 ਚ, 200 ਚ,
ਚੱਕੋ ਚੱਕੋ ਜੀ ਕਾਟਨ ਦੇ ਸੂਟ, ਮੈਚਿੰਗ ਵਾਲੇ ਸੂਟ ਨਾਲ ਦੁਪੱਟੇ ਲਾ ਕੇ, ਜਿਹੜੇ ਬਾਜ਼ਾਰਾਂ 'ਚ 5-500 ਰੁਪਏ ਦਾ ਦਿੰਦੇ ਆ, ਅਸੀਂ ਦੇਣੇ ਆ 500 ਰੁਪਏ ਦੇ ਦੋ ਸੂਟ ਭਾਜੀ।
ਮਤਲਬ 250 ਰੁਪਏ ਦਾ ਸੂਟ ਕਰਤਾ ਜੀ। ਬਟਨ ਲੱਗੇ ਹੋਏ ਆ, ਡਿਜ਼ਾਈਨ ਬਣੇ ਹੋਏ ਆ, ਘੇਰੇ ਤੇ ਕੰਮ। 500 ਦੇ 2, 500 ਦੇ 2, 500 ਦੇ 2, ਇੱਕ ਪਾ ਦੂਜਾ ਧੋ, 250-250 ਚ। ਆਹ ਦੇਖੋ ਜੀ, ਦਾਜਬਰੀ ਵਾਲਾ ਕੱਪੜਾ ਜੀ, ਦਾਜਬਰੀ ਵਾਲਾ ਕੱਪੜਾ, ਕਢਾਈਆਂ ਵਾਲੇ ਸੂਟ, ਜਿਹੜਾ ਬਾਜ਼ਾਰ 'ਚ ਤੁਸੀਂ ਜਾ ਕੇ 50,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਵਿਆਹਾਂ ਸ਼ਾਦੀਆਂ ਵਾਲਾ ਦਾਜਬਰੀ ਵਾਲਾ ਕੱਪੜਾ 20,000 ਚ ਲੈ ਜਾਓ, 50,000 ਵਾਲਾ ਕੱਪੜਾ 20,000 ਚ ਲੈ ਜਾਓ। ਬਾਜ਼ਾਰ 'ਚ ਇਸ ਸੂਟ ਦਾ ਰੇਟ ਹੈਗਾ 800 ਰੁਪਈਆ, ਪਰ ਸਾਡੇ ਕੋਲ ਆ ਜਾਓ, 800 ਵਾਲਾ ਸੂਟ, ਉਹ 800 ਵਾਲਾ ਸੂਟ 350 ਚ, 350 ਚ, 350 ਚ ਲੈ ਜਾਓ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਕਢਾਈਆਂ ਚੈੱਕ ਕਰੀ ਚੱਲੋ, ਉਹ ਵਰਕ ਚੈੱਕ ਕਰੀ ਚੱਲੋ। ਆਹ ਚੈੱਕ ਕਰੋ ਕੱਟ ਵਰਕ ਦਾ ਦੁਪੱਟਾ, ਉਹ ਵਰਕ ਕੀਤਾ ਹੋਇਆ ਸੂਟ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ, ਇੱਥੋਂ ਮਿਲਣਾ 500 ਰੁਪਏ ਦਾ, 500 ਰੁਪਏ ਦਾ।
ਕੋਈ ਤੁਹਾਡੀ ਲੁੱਟ ਨਹੀਂ ਹੋਣ ਦੇਣੀ ਬਾਜ਼ਾਰਾਂ 'ਚ। 1600, 1700 ਦਾ ਸੂਟ ਬਾਜ਼ਾਰ 'ਚ ਰੇਟ, ਇੱਥੇ 1500 ਦੇ ਤਿੰਨ ਕਰਤੇ ਆ। ਉਹ ਲੈ ਜਾਓ 5-500 ਚ, 5-500 ਚ, 5-500। ਜਿਨ੍ਹਾਂ ਨੇ ਲੈਣਾ ਰੱਖੜੀ ਤੇ ਕੱਪੜਾ, ਦੇਣ ਲੈਣ ਲਈ ਕੱਪੜਾ ਲੈਣਾ, ਉਹ ਭੈਣਾਂ ਨੂੰ ਗਿਫਟ ਕਰਨੇ ਆ, ਸਾਡੇ ਕੋਲ ਆ ਜਾਓ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ ਦਵਾਂਗੇ 8000 ਰੁਪਏ ਦਾ। ਉਹ 20,000 ਵਾਲਾ ਕੱਪੜਾ 8000 'ਚ ਦਵਾਂਗੇ। ਪਾਕਿਸਤਾਨੀ ਸੂਟਾਂ ਨੂੰ ਮਾਤ ਪਾਉਣ ਵਾਲੇ 15-1500 ਵਾਲੇ ਸੂਟ ਵੀ 5-500 ਚ ਕਰਤੇ ਆ।
ਦੇਖੋ ਜੀ ਕਾਟਨ ਦੇ ਸੇਲਾਂ ਤੇ ਸੇਲਾਂ ਵੱਡੀਆਂ ਲੱਗੀਆਂ ਹੁੰਦੀਆਂ, ਪਰ Matu Shree Dastar ਤੇ ਲੱਗ ਗਿਆ ਮੇਲਾ, ਮੇਲਾ ਲੱਗ ਗਿਆ ਗਰਮੀਆਂ ਦੇ ਸੂਟਾਂ ਦਾ। ਰੇਟ ਕਰਤੇ ਅੱਧੋ ਅੱਧ, ਡਿਜ਼ਾਈਨ ਚੋਟੀ ਦੇ।
ਲੈ ਜਾਓ 650, 650, 650। ਬਾਜ਼ਾਰ 'ਚ 1800, 1600, 1650 ਚ ਵਿਕਣ ਵਾਲਾ ਸੂਟ ਸਿਰਫ 650 ਚ ਲੈ ਜਾਓ। ਓਏ ਹਰ ਕਿਸੇ ਦਾ ਫਾਇਦਾ ਹੋ ਰਿਹਾ ਆ, ਓਏ ਕੁੜੀਆਂ ਚਿੜੀਆਂ ਦਾ ਫਾਇਦਾ ਹੋ ਰਿਹਾ ਆ, ਮਿਡਲ ਕਲਾਸ ਦਾ ਫਾਇਦਾ ਹੋ ਰਿਹਾ ਆ। ਆ ਵੀ 650 ਚ ਲੈ ਜਾਓ। ਆ ਵੀ ਦੇਖੋ 650 ਚ, ਓਏ ਆ ਵੀ ਦੇਖੋ 650 ਚ। 650 ਦੇ ਵਿੱਚ ਤਾਂ ਰਿਕਾਰਡ ਬਣਾਤੇ ਆ, ਝੂਠ ਨਹੀਂ ਬੋਲਦੇ ਲੋਕਾਂ ਵਾਂਗੂ, ਰੇਟ ਲਿਖ ਲਿਖ ਕੇ ਲਾਤੇ ਆ। 650 ਚ ਲੈ ਜਾਓ ਇਹ ਵੀ।
ਡਿਜ਼ਾਈਨ ਚੋਟੀ ਦੇ, ਟੌਪ ਕਲਾਸ ਦੇ ਦੁਪੱਟੇ ਵਰਕ ਕੀਤੇ ਆ ਜੇ। ਆ ਜੋ ਬੁਟੀਕ ਦੀਆਂ ਵੈਰਾਈਟੀਆਂ ਆ ਗਈਆਂ। ਕਹਿੰਦੇ ਸੋਲੋ ਸੂਟ ਲੈਣਾ, ਉਹ ਦੁਪੱਟੇ ਵਾਲਾ ਸੂਟ ਲੈਣਾ, ਚੱਕੋ ਬਾਜ਼ਾਰਾਂ 'ਚ 18-1800 ਰੁਪਏ ਦਾ ਮਿਲਣ ਵਾਲਾ 850 ਰੁਪਏ ਦਾ, 850 ਰੁਪਏ ਦਾ।
ਆ ਵੀ ਤੁਸੀਂ ਚੀਜ਼ਾਂ ਚੈੱਕ ਕਰ ਲਓ। ਸਾਰੇ ਹੀ ਆ ਜਾਓ, ਛੇਤੀ ਆ ਜਾਓ, ਰੱਖੜੀ ਦਾ ਤਿਉਹਾਰ ਆ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ Matu Shree Dastar Baghapurana ਆ ਜਾਓ, ਲੈ ਜਾਓ 800-800, 850 ਚ, 900 ਚ, 1000 ਚ, 600, 500, ਉਹ ਇੰਨੀਆਂ ਕੁ ਰੇਂਜਾਂ ਦੇ ਵਿੱਚ ਤਾਂ ਖੁਸ਼ ਕਰ ਦਿਆਂਗੇ ਖੁਸ਼ ਤੁਹਾਨੂੰ। ਰੰਗ ਦੇਖੋ, ਡਿਜ਼ਾਈਨ ਦੇਖੋ, ਕੱਪੜੇ ਦੀ ਵੈਰਾਈਟੀ ਦੇਖੋ। ਇੱਥੇ ਸਿਰਫ 5-5 ਰੁਪਏ, 10-10 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ। ਹੁਣ ਇੱਕ ਹੋਰ ਫਾਇਦਾ ਤੁਹਾਡਾ ਕਰ ਦਿੰਦੇ ਆ, ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਉੱਥੋਂ ਤੁਹਾਨੂੰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਤੁਸੀਂ ਸਟੋਰ ਤੇ ਆਉਣ ਤੇ ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਨਹੀਂ ਦੇਣਾ, ਬਿਲਕੁਲ ਫ੍ਰੀ ਦੇ ਵਿੱਚ ਰਿਕਸ਼ਾ ਕੰਪਨੀ ਵੱਲੋਂ ਸਰਵਿਸ ਚਲਾਈ ਗਈ ਆ। ਬੱਸ ਸਟੈਂਡ ਤੇ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਸਟੋਰ ਤੱਕ ਆਉਣ ਦਾ ਤੁਸੀਂ ਕੋਈ ਰੁਪਈਆ ਨਹੀਂ ਦੇਣਾ। ਦੇਖੋ ਰਿਕਸ਼ੇ ਕਿੱਦਾਂ ਭਰ ਭਰ ਆਉਂਦੇ ਆ, ਚਾਰੇ ਪਾਸੇ ਕੈਮਰਾ ਘੁਮਾ ਦਿਓ। ਲੋਕ ਤਾਂ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਲੋਕਾਂ ਨੇ ਬਠਿੰਡਾ ਛੱਡਤਾ, ਮੋਗਾ ਛੱਡਤਾ, ਜੀਰਾ ਛੱਡਤਾ, ਜਲੰਧਰ ਛੱਡਤਾ, ਸਾਰਾ ਹੀ ਕੁਝ ਛੱਡਤਾ, ਬਸ ਕਹਿੰਦੇ Matu Shree Dastar Baghapurana. ਹੁਣ ਆ ਵੀ ਚੈੱਕ ਕਰ ਲਓ ਜੀ, ਉਹ ਫਾਇਦੇ ਇਕੱਲੇ ਸੂਟਾਂ 'ਚ ਨਹੀਂ ਕਰਨੇ। ਆਹ ਦੇਖੋ ਡਬਲ ਬੈੱਡ ਦੀਆਂ ਚਾਦਰਾਂ ਸਰਾਣੇ ਕਵਰ ਨਾਲ, ਬਾਜ਼ਾਰ ਦਾ ਰੇਟ 1000 ਰੁਪਈਆ, ਸਾਡੇ ਕੋਲ ਆ ਜਾਓ 1000 ਵਾਲੀ ਬੈੱਡ ਸ਼ੀਟ ਸਿਰਫ 250 ਰੁਪਏ 'ਚ ਲੈ ਜਾਓ। 250 ਰੁਪਏ ਦੀ ਬੈੱਡ ਸ਼ੀਟ, ਰੰਗ ਅਣਗਿਣਤ, ਸਰਾਣੇ ਕਵਰ ਸਾਰਿਆਂ ਦੇ ਨਾਲ। ਇੱਕ ਹੋਰ ਪਟਾਕਾ ਪਾ ਦਿੰਨੇ ਆ। ਆਹ ਦੇਖੋ ਜਿਹੜੀ ਲਗਜ਼ਰੀ ਲੈਣੀ ਤੁਸੀਂ, ਬ੍ਰਾਂਡ ਦੇਖੋ ਕਿੰਨਾ ਸੋਹਣਾ, ਡ੍ਰੀਮ ਹੋਮਸ। ਉਹ ਇਦਾਂ ਦੀਆਂ ਤੁਸੀਂ ਬਾਜ਼ਾਰਾਂ 'ਚ ਜਾ ਕੇ ਬੈੱਡ ਸ਼ੀਟ ਦੇ ਰੇਟ ਪਤਾ ਕਰ ਲਓ, 1195, ਮਤਲਬ 1200 ਰੁਪਏ ਦੀ ਬੈੱਡ ਸ਼ੀਟ ਆ ਬਾਜ਼ਾਰ ਦੇ ਵਿੱਚ। ਸਾਡੇ ਕੋਲ ਆ ਜਾਓ, 1200 ਵਾਲੀ ਬੈੱਡ ਸ਼ੀਟ ਸਿਰਫ 400 ਚ ਲੈ ਜਾਓ। ਜਿੰਨੇ ਦੀ ਬਾਜ਼ਾਰ 'ਚ ਇੱਕ ਹੋਣੀ ਆ, ਸਾਡੇ ਕੋਲੋਂ ਤਿੰਨ ਲੈ ਜਾਓ।
ਦੇਖੋ ਜੀ, ਰੰਗ ਡਿਜ਼ਾਈਨ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਜਾਓ। ਆਫਰ ਲਾਤੀ 4 ਦਿਨਾਂ ਦੀ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਉਹ ਰਹਿ ਗਿਆ ਜੀ।
ਆਹ ਦੇਖੋ ਜੀ ਡਿਜ਼ਾਈਨਰ ਦੁਪੱਟੇ, ਜਿਹੜੇ ਅੱਜ ਕੱਲ ਕੁੜੀਆਂ ਟ੍ਰੈਂਡਿੰਗ ਦੇ ਵਿੱਚ ਸੂਟ ਪਾ ਰਹੀਆਂ ਆ। ਬਾਜ਼ਾਰ 'ਚ ਜਾ ਕੇ ਪਤਾ ਕਰੋ 25-2500 ਰੁਪਏ ਦਾ ਸੂਟ, ਸਾਡੇ ਕੋਲ ਆ ਜਾਓ 2500 ਵਾਲਾ ਸੂਟ 1200 ਰੁਪਏ 'ਚ ਲੈ ਜਾਓ। ਆਹ ਵੀ ਲੈ ਜਾਓ 1200 ਰੁਪਏ 'ਚ। ਐਦਾਂ ਦੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਇੰਨੀਆਂ ਰੇਂਜਾਂ ਦੇ ਵਿੱਚ ਸੂਟ ਤੁਹਾਨੂੰ ਨਹੀਂ ਮਿਲਣੇ।
ਦੇਖੋ ਜੀ, ਰਾਮ ਟੈਕਸ ਦੇ ਬੇਸ ਹੈ, ਗੰਗਾ ਦੇ ਬੇਸ ਹੈ, ਦੁਪੱਟੇ ਪਿਓਰ ਚਨੌਣ ਦੇ ਲੱਗੇ ਆ। ਚੈੱਕ ਕਰੀ ਚੱਲੋ ਵਰਕ ਦੇ ਵਿੱਚ, ਚਾਹੇ party wear suit, designer suit, college school ਟੀਚਰਾਂ ਵਾਲੇ ਸੂਟ, ਓਏ ਦਾਜ ਵਰੀਆਂ ਵਾਲੇ ਸੂਟ, 3-3 ਹਜ਼ਾਰ ਵਾਲੇ 15-1500 ਰੁਪਏ 'ਚ ਕਰਤੇ। ਕਢਾਈਆਂ ਚੈੱਕ ਕਰੀ ਚੱਲੋ, ਗਲੇ ਤੇ ਕੰਮ, ਘੇਰੇ ਤੇ ਕੰਮ, ਦੁਪੱਟੇ ਤੇ ਵੀ ਕੰਮ। ਇਹੋ ਜੀਆਂ ਵੈਰਾਈਟੀਆਂ ਕਿਤੋਂ ਨਹੀਂ ਮਿਲਣੀਆਂ। ਦੇਖੋ ਸੂਟ ਹੈਗੇ ਆ, ਲਹਿੰਗੇ, ਸ਼ਰਾਰੇ, ਗਰਾਰੇ, ਸਾਰਾ ਕੁਝ ਹੀ ਹੈਗਾ। ਇੱਕ ਛੱਤ ਹੇਠਾਂ ਤੁਹਾਡੀ ਸਾਰੀ ਵੈਰਾਈਟੀ ਪੂਰੀ ਹੁੰਦੀ ਹੈ।
ਸੋ ਆ ਜਾਓ ਛੇਤੀ, ਟਾਈਮ ਬਹੁਤ ਥੋੜਾ। ਮੈਂ ਕਿਹਾ ਕੰਮ ਇੰਨਾ ਕੀਤਾ ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿੱਥੋਂ ਵਰਕ ਆਈ ਜਾਂਦਾ। ਫੋਟੋਆਂ ਵਾਲੇ, ਬੁਟੀਕਾਂ ਵਾਲੇ ਪੀਸ ਤੇ ਆਫਰਾਂ ਲਾਤੀਆਂ ਬਹੁਤ ਵੱਡੀਆਂ, ਬਾਜ਼ਾਰ ਨਾਲੋਂ 70-70% ਕੱਪੜਾ ਸਸਤਾ ਕਰਤਾ। 1 ਲੱਖ ਵਾਲਾ ਕੱਪੜਾ 30,000 ਚ ਦਵਾਂਗੇ ਅਸੀਂ। ਜਿਹੜਾ ਤੁਸੀਂ ਰੱਖੜੀ ਦੇ ਲਈ ਲੈਣਾ ਸਪੈਸ਼ਲ ਕੱਪੜਾ, ਉਹ ਤੁਹਾਨੂੰ 20,000 ਵਾਲਾ ਕੱਪੜਾ 8,000 ਚ ਦਵਾਂਗੇ। ਛੇਤੀ ਆ ਜਾਓ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਨੰਬਰ ਸਾਡੀ ਸਕਰੀਨ ਤੇ ਆ ਰਿਹਾ ਆ, ਫੋਨ ਕਰ ਲਓ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ। ਸੇਵਾ ਤੁਹਾਡੀ 24 ਘੰਟੇ ਹਾਜ਼ਰਾਂ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.